दया करीबन करीबन दास दिन टेपा बनिया हुई गाथा है संस्कृति शलोक है कबीर शलोक ने फरीदोक नेलावा फरीद ने, तो संस्कृति शलोक ने तो दिमाग मेरा बने भी मूल मंत्र और फिर संयोग बने जप जी साहब ਇਕ ਤੇ ਚੌਕੇ ਦਾਸ ਨੇ ਜਪਜੀ ਸਾਹਿਬ ਦੀ ਵਿਚਾਰ ਸਟੂਡੀਓ ਦੇ ਸਿਰਫ 28 ਮਿੰਟ ਦੀ ਬੰਦਿਸ਼ ਆਉਂਦੀ ਹੈ ਔਰ 28 ਮਿੰਟਾਂ ਚ ਇੱਕ ਪੌੜੀ ਪੂਰੀ ਕਰਨੀ ਆਉਂਦੀ ਹੈ ਸੰਗਤ ਦੇ ਚੌਕੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਇਸ ਵਾਸਤੇ ਇਹ ਖੁੱਲੇ ਰੂਪ ਵਿੱਚ ਕੁਝ ਗੱਲ ਕਹੀ ਜਾ ਸਕਦੀ ਹੈ ਖੁੱਲੇ ਵਿਚਾਰ ਪੇਸ਼ ਕੀਤੇ ਜਾ ਸਕਦੇ ਨੇ ਤੋਂ ਮੂਲ ਬੁਨਿਆਦ ऐसे भी कुछ महापुरुषों ਦੇ ਮੰਤਰ ਹੁੰਦੇ ਨੇ ਮੰਤਰ ਕਹਿੰਦੇ ਨੇ ਬੋਲ ਨੂੰ ਪੰਜਾਬੀ ਵਿੱਚ ਅਸੀਂ ਕਹਿੰਦੇ ਆ ਵਾਕ ਬੋਲਣਾ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਮੰਤਰ ਫਲਾਣੇ ਦਾ ਮੰਤਰ ਹੈ ਮੰਤਰ ਦੇ ਅਖਰੀ ਅਰਥ ਇਹ ਨੇ ਫਲਾਣੇ ਦਾ ਬੋਲ ਹੈ ਹੋਰ ਮੰਤਰ ਦੇ ਅਰਥ ਨਹੀਂ ਨੇ ਕੁਝ ਗੁਰੂ ਮੰਤਰ ਗੁਰੂ ਦਾ ਬੋਲ ਹੈ ਗੁਰੂ ਦਾ ਵਾਕ ਗੁਰੂ ਦੀ ਆਵਾਜ਼ ਅਰਥ ਇਹੀ ਬਣਦੇ ਨੇ ਮੰਤਰ ਦੇ ਕਿਉਂਕਿ ਭਾਰਤ ਦੀ ਪ੍ਰਾਚੀਨ ਭਾਸ਼ਾ ਤੇ ਪੁਰਾਣੇ ਸਾਰੇ ਧਰਮ ਗ੍ਰੰਥਾਂ ਦੀ ਭਾਸ਼ਾ ਸੰਸਕ੍ਰਿਤ ਰਹੀ ਹੈ ਤੇ ਸੰਸਕ੍ਰਿਤ ਦੇ ਵਿੱਚ ਬੋਲ ਨੂੰ ਕਹਿੰਦੇ ਨੇ ਮੰਤਰ ਫਲਾਣੇ ਦੇ ਮੰਤਰ ਨੇ ਭਾਵ ਫਲਾਣੇ ਦੇ ਬੋਲ ਨੇ ਮਨੁੱਖ ਕਰੀਬਨ ਕਰੀਬਨ 90 ਫੀਸਦੀ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ 10 ਫੀਸਦੀ ਬਾਕੀ ਵਿਵਹਾਰ ਨਾਲ ਤੁਸੀਂ ਕਿਸੇ ਦੀ ਅੱਖਾਂ ਵੇਖ ਕੇ ਕੰਨ ਵੇਖ ਕੇ ਨੱਕ ਵੇਖ ਕੇ ਹੱਥ ਪੈਰ ਵੇਖ ਕੇ ਕੁਝ ਅੰਦਾਜ਼ਾ ਨਹੀਂ ਲਾ ਸਕਦੇ ਕਿ ਇਹ ਕੀ ਹੈ ਇਹ ਮਨੁੱਖ ਕੀ ਹੈ ਕਿਸ ਤਰ੍ਹਾਂ ਅੰਦਾਜ਼ਾ ਲਾਓਗੇ ਮਨੁੱਖ ਨੂੰ ਨਾਪਣ ਤੇ ਤੋਲਣ ਦਾ ਢੰਗ ਹੈ ਉਸ ਦੀ ਗੁਫ਼ਤਗੋ ਉਸ ਦੇ ਬੋਲ ਕੁਝ ਧਾਰਮਿਕ ਵਿਦਵਾਨ ਤਾਂ ਐਸਾ ਕਹਿੰਦੇ ਨੇ 99% ਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ ਲੇਕਿਨ ਬਹੁ ਗਣਤੀ ਦੇ ਵਿਚਾਰ ਕਹਿੰਦੇ ਨੇ 90% ਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ ਬਾਕੀ 10% ਦੇ ਉਹਦੇ ਨੈਣ ਵੇਖ ਕੇ ਉਹਦਾ ਮੱਥਾ ਵੇਖ ਕੇ ਉਹਦਾ ਚਿਹਰਾ ਵੇਖ ਕੇ ਅੰਦਾਜ਼ੇ ਲਗਦੇ ਨੇ ਉਹ ਹਰ ਮਨੁੱਖ ਲਾ ਨਹੀਂ ਸਕਦਾ ਅੰਦਾਜ਼ਾ لیکن بول اگر اس دی بھاشا دے جو শ্রোتا سمجھدے جاندا ہے آکھیا جائے تو منوکھ 90% دی اپنے بولاں راہے پرگٹ آوندا ہے یا انج کہے لئیے 99% بھی پرگٹ آوندا ہے دھن குரு نانک دیو جی مہاراج دے تے کتن انصار پرماatma 100% شبد راہے پرگٹ آوندا ہے بول راہے پرگٹ آوندا ہے ਉੰਜ ਨਹੀਂ ਕੁਝ ਨਹੀਂ ਪਤਾ ਚਲੇਗਾ ਉਹ ਕੀ ਹੈ ਕੁਝ ਵੀ ਨਹੀਂ ਪਤਾ ਚਲੇਗਾ ਈਸ਼ਵਰ ਵੇਖਣ ਦਾ ਵਿਸ਼ਾ ਨਹੀਂ ਈਸ਼ਵਰ ਸੁੰਘਣ ਦਾ ਵਿਸ਼ਾ ਨਹੀਂ ਔਰ ਈਸ਼ਵਰ ਸਪਰਸ਼ ਕਰਨ ਦਾ ਵਿਸ਼ਾ ਨਹੀਂ ਇਸ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸਿਰਫ ਸੁਣਨਾ ਇਹ ਸੁਣ ਕੇ ਹੀ ਪਤਾ ਚਲੇਗਾ ਉਹ ਕੀ ਹੈ ਤੋ ਕਿਸ ਤੋਂ ਸੁਣੀਏ ਤੇ ਕੀ ਸੁਣੀਏ ਉਸੇ ਦੇ ਬੋਲ ਸੁਣੀਏ ਪਰਮਾਤਮਾ ਦੇ ਬੋਲ ਸੁਣੀਏ ਤੋ ਪਰਮਾਤਮਾ ਦੇ ਬੋਲ ਕੀ ਨੇ ਅਸੀਂ ਅਵਤਾਰੀ ਪੁਰਸ਼ ਪੈਗੰਬਰੀ ਪੁਰਸ਼ ਉਹਨਾਂ ਨੂੰ ਆਖਿਆ ਜਿਨ੍ਹਾਂ ਨੇ ਐਲਾਨੀਆਂ ਕੀਆ ਕਿ ਅਸੀਂ ਜੋ ਕੁਝ ਕਹਿ ਰਹੇ ਹਾਂ ਇਹ ਬੋਲ ਸਾਡੇ ਨਹੀਂ ਨੇ ਪ੍ਰਭੂ ਦੇ ਨੇ ਪਰਮਾਤਮਾ ਦੇ ਨੇ अस सुने सू प्रभु ने सुनाए ने और इस वास्ते सुनाए ने जगत न सुनाओ जैसे कलगी दर पिता ने जो निज प्रभ मो सो कहा सो कहो जग माए जो कुछ मैनु प्रभु ने कहा है जगत नह रहे हैं। मेरे अपने बोल नहीं है ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਫਰਮਾਨ ਕਰਦੇ ਨਾ ਹੋਂ ਆਪੋ ਬੋਲ ਨਾ ਜਾਣਦਾ ਉਹ ਕਿਹਾ ਸਭ ਹੁਕਮਾਉ ਜਿਉ ਮੈਨੂੰ ਤੇ ਬੋਲਣਾ ਆਉਂਦਾ ਹੀ ਨਹੀਂ ਮੈਂ ਤੇ ਕਹਿ ਨਹੀਂ ਸਕਦਾ ਭਾਉ ਸਤਿਗੁਰੂ ਇਹ ਕਹਿ ਰਹੇ ਨੇ ਮੈਂ ਵੱਤ ਵੱਤ ਬੋਲਾਂਗਾ ਆਪਣੇ ਆਪ ਨੂੰ ਪ੍ਰਗਟ ਕਰਾਂਗਾ ਆਪਣੇ ਬੋਲਾਂ ਦੇ ਰਾਹੀਂ ਆਪਣੇ ਸੁਭਾਅ ਨੂੰ ਪ੍ਰਗਟ ਕਰਾਂਗਾ ਪਰ ਸੁਭਾਅ ਪ੍ਰਮਾਤਮਾ ਕੀ ਹੈ ਪ੍ਰਮਾਤਮਾ ਪ੍ਰਗਟ ਹੋ ਸਕਦਾ ਹੈ ਪਰਮਾਤਮਾ ਦੇ ਬੋਲਾ ਰਾਹੀ ਈਸ਼ਵਰ ਪ੍ਰਗਟ ਹੋ ਸਕਦਾ ਹੈ ਆਪਣੇ ਬੋਲਾ ਰਾਹੀ ਇਸ ਦਾ ਮਤਲਬ ਰੱਬ ਬੋਲਦਾ ਹੈ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਠਾਕੁਰ ਹਮਰਾ ਸਦ ਬੋਲੰਦਾ ਸਤ ਤੋ ਮੁਰਾਦ ਹਰ ਵਕਤ ਬੋਲ ਰਿਹਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਕਿਦਰੇ ਕਵੀ ਦੀ ਕਲਪਨਾ ਨਾ ਸਮਝ ਲੈਣਾ ਬਸ ਇਤਨੇ ਗੱਲੇ ਸਮਝਿਆ ਕਿ ਕਲਪਨਾ ਮਾਤਰ ਕੁਝ ਨਹੀਂ ਬੱਲੇ ਪਏਗਾ ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਣੀ ਇਸ ਵਾਸਤੇ ਕਹਿੰਦੇ ਨੇ ਜਦ ਪਰਮਪੁਰਖ ਦਾ ਕਲਾਮ ਸੁਣਨਾ ਹੈ ਤੇ ਅੰਦਰ ਭਾਵ ਇਤਨਾ ਹੋਵੇ ਸਤਿਵਚਨ ਭਾਵ ਇਹ ਬੋਲ ਸੱਚ ਹੈ ਤੇ ਸੱਚ ਮੰਨਣ ਲਈ ਹੈ ਸੱਚ ਕਬੂਲ ਕਰਨ ਲਈ ਹੈ ਮਹਾਰਾਜ ਕਹਿੰਦੇ ਮੈਨੂੰ ਬੋਲਣਾ ਹੀ ਨਹੀਂ ਆਉਂਦਾ ਹਉ ਆਪੋ ਬੋਲਣਾ ਜਾਣਦਾ ਪਰ ਤੁਸੀਂ ਇਤਨਾ ਬੋਲੇ ਇਤਨਾ ਆਖਿਆ ਇਹ ਕੀ ਹੈ ਜੇ ਤੁਸੀਂ ਕਹਿੰਦੇ ਮੈਨੂੰ ਬੋਲਣਾ ਨਹੀਂ ਆਉਂਦਾ ਹਉ ਆਪੋ ਬੋਲਣਾ ਜਾਣਦਾ ਆਪਾ ਮੈਂ ਇਸੇ ਬੋਲ ਨਹੀਂ ਜਾਣਦਾ ਜਿਹਦੇ ਚ ਮੇਰਾ ਆਪਾ ਪ੍ਰਗਟ ਹੋਵੇ ਮੇਰੇ ਕੋਲ ਐਸੇ ਬੋਲ ਨਹੀਂ ਨੇ ਜੋ ਕੁਛ ਆਖਿਆ ਬੋਲ ਹੀ ਮੇਰੇ ਨਹੀਂ ਨੇ ਉਹ ਕਿਹਾ ਸਭ ਹੁਕਮ ਆਉ ਜਿਉ ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੇ ਗਿਆਨ ਵੇ ਲਾ ਲੋ ਜੈਸੇ ਮਨੁਖ ਪ੍ਰਗਟ ਹੈ ਆਪਣੇ ਬੋਲ ਰਾਹੀ ਬੋਲਤ ਹੀ ਪਹਿਚਾਨੀ ਹੈ ਸਾਦ ਅਸਾਦ ਕੋ ਥਾਟ ਅੰਤਰ ਕੀ ਕਰਨੀ ਸਵੇ ਨਿਕਸੇ ਮੁਖ ਕੀ ਬਾਟ 10ਵੀਂ ਦਿਨ ਕਿਸੇ ਦੀ ਸੰਗਤ ਕਰੋ ਉਦੀ ਗੁਫ਼ਤਗੋ ਉਹਦੇ ਬੋਲਚਾਲ ਦੇ ਚ ਉਹ ਸਾਰੇ ਦਾ ਸਾਰਾ ਪ੍ਰਗਟ ਹੋ ਜਾਏਗਾ ਨਹੀਂ ਛੁਪ ਕੇ ਰਹਿ ਸਕਦਾ ਪੱਕੀ ਗੱਲ ਦੱਸਾਂ ਉਹਦੀ ਅੱਖਾਂ ਨੂੰ ਵੇਖ ਕੇ ਕੁਝ ਨਹੀਂ ਪਤਾ ਚਲੇਗਾ ਕੀ ਹੈ ਉਹਦਾ ਨੱਕ ਵੇਖ ਕੇ ਕੁਝ ਨਹੀਂ ਪਤਾ ਚਲੇਗਾ ਕੀ ਹੈ ਉਹਦਾ ਮੂੰਹ ਮੱਥਾ ਵੇਖ ਕੇ ਕੁਝ ਨਹੀਂ ਪਤਾ ਚਲੇਗਾ ਕੀ ਹੈ ਵੱਤ ਵਦ ਇਤਨੇ ਅੰਦਾਜ਼ੇ ਲੱਗ ਸਕਦੇ ਨੇ ਕਿ ਚਿਹਰਾ ਖੂਬਸੂਰਤ ਹੈ ਬਦਸੂਰਤ ਹੈ ਦਰਮਿਆਨਾ ਹੈ ਬਸ ਇਨਾ ਕਹਿ ਦਿਆਂਗੇ ਔਰ ਕੀ ਹੈ ਚਿਹਰਾ ਪ੍ਰਭਾਵਸ਼ਾਲੀ ਹੈ ਆਕਰਸ਼ਨ ਰੱਖਦਾ ਹੈ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਰ ਰਹਿਆਂਗੇ ਅਗਰ ਇਸ ਹਿਸਾਬ ਨਾਲ ਵੀ ਚਿਹਰਾ ਖੂਪੇ ਤੋਂ ਵਾਕਈ ਇਹ ਮਨੁੱਖ ਠੀਕ ਨਹੀਂ ਹੋਵੇਗਾ ਤਾਂ ਦੁਨੀਆ ਦੇ ਬੇਦਸ਼ਰ ਸੰਤ ਮਹਾਪੁਰਸ਼ ਉਹਨਾਂ ਨੂੰ ਧਾਰਮਿਕ ਦੁਨੀਆ ਚੋਂ ਇੱਕ ਪਾਸੇ ਕਰਨਾ ਪਏਗਾ ਭਾਰਤ ਦਾ ਪ੍ਰਾਚੀਨ ਸੰਤ ਰਿਸ਼ੀ ਵੇਦ ਵ્યાਸ ਜਿਨੇ ਚਾਰ ਵੇਦ ਲਿਖੇ ਛੇ ਸ਼ਾਸਤਰਾਂ ਦੇ ਚੋਂ ਵੇਦਾਂਤ ਸ਼ਾਸਤਰ ਦਾ ਰਚੇਤਾ ਵਿਆਸ ਹੈ। ਭਵਿਸ਼ ਪੁਰਾਣ ਲਿਖਿਆ, ਗੀਤਾ ਲਿਖੀ, ਮਹਾਭਾਰਤ ਲਿਖਿਆ। ਔਰ ਪੰਜਾਬ ਦਾ ਵਗਦਾ ਹੋਇਆ ਦਰਿਆ ਇੱਕ ਇਸੇ ਰਿਸ਼ੀ ਦੇ ਨਾਂ ਤੇ ਹੈ ਵਿਆਸ। ਇਸੇ ਦੇ ਕੰਡੇ ਬੈਠ ਕੇ ਇਸਨੇ ਲਿਖੇ। ਉਸ ਜ਼ਮਾਨੇ ਦਾ ਸਭ ਤੋਂ ਕਰੋਪ ਬੰਦਾ। ਉਸ ਸਮਾਨੇ ਦਾ। ਅਗਰ ਇਸ ਦੇ ਚਿਹਰੇ ਤੋਂ ਅੰਦਾਜ਼ਾ ਲਗਾਈਏ ਤੇ ਕੁਝ ਵੀ ਨਹੀਂ। ਪਰ ਇਹਦੇ ਬੋਲਾਂ ਨੂੰ ਸੁਣੀਏ ਤੇ ਬੜੀ ਗੱਲ ਬੜੀ ਗੱਲ ਹੈਰਾਨਗੀ ਹੁੰਦੀ ਹੈ ਇਸ ਕਰੂਪ ਤਨ ਦੇ ਚੋਂ ਇਸ ਕਰੂਪ ਮੂਹ ਮੱਥੇ ਦੇ ਚੋਂ ਇਤਨਾ ਸਵਪਣ ਨਿਕਲੇ ਇਤਨੀ ਸੁੰਦਰਤਾ ਨਿਕਲੀ ਹੈ ਇਤਨਾ ਜਮਾਲ ਨਿਕਲੇ ਇਤਨਾ ਕਮਾਲ ਨਿਕਲੇ ਕਹਿੰਦੇ ਨੇ ਜਨਕ ਦਾ ਗੁਰੂ ਅਸ਼ਟਾਵਕਰ ਆਪਣੇ ਜ਼ਮਾਨੇ ਦਾ ਸਭ ਤੋਂ ਕਰੂਪਮੰਦਾ ਅਗਰ ਬਾਰੋਂ ਇਹ ਅੰਦਾਜ਼ਾ ਲਾਣਾ ਹੈ ਤਾਂ ਕਹਿ ਸਕਦੇ ਹਾਂ ਕਿ ਕੁਝ ਵੀ ਨਹੀਂ ਆ ਬੱਚੇ ਅੰਦਾਜ਼ਾ ਲਾ ਸਕਦੇ ਨੇ ਕਹਿੰਦੇ ਨੇ ਅਸ਼ਟਾ ਬਕਰ ਬਾਹਰ ਨਿਕਲਦਾ ਸੀ ਬੱਚੇ ਪੱਥਰ ਮਾਰਦੇ ਸਨ ਉਸ ਬੱਚੇ ਪਾਗਲ ਪਾਗਲ ਕਰਕੇ ਕਹਿੰਦੇ ਸਨ ਲੱਤਾਂ ਢੇੜੀਆਂ ਬਾਹਾਂ ਢੇੜੀਆਂ ਗਰਦਨ ਢੇੜੀ ਕਮਰ ਢੇੜੀ ਹਰ ਅੰਗ ਢੇੜਾ ਅਸ਼ਟਵਕਰ ਅਠਾਂ ਥਾਵਾਂ ਤੋਂ ਢੇਡਾ ਸੀ ਯਕੀਨ ਨਾ ਜਾਣੋ ਮਨੁੱਖ ਨਾ ਆਪਣੀ ਨੱਕ ਰਾਹੀਂ ਪ੍ਰਗਟ ਆਉਂਦਾ ਨਾ ਆਪਣੇ ਅੱਖਾਂ ਰਾਹੀਂ ਪ੍ਰਗਟ ਆਉਂਦਾ ਨਾ ਆਪਣੇ ਨੇਤਰਾਂ ਰਾਹੀਂ ਪ੍ਰਗਟ ਆਉਂਦਾ ਨਾ ਹੱਥ ਪੈਰਾਂ ਰਾਹੀਂ ਮਨੁੱਖ ਦਾ ਅੰਤਿਸ਼ਕਰਣ ਪ੍ਰਗਟ ਆਉਂਦਾ ਉਸਦੇ ਬੋਲਾਂ ਤੋਂ ਬੋਲਤ ਹੀ ਪਹਿਚਾਨੀਐ ਸਾਧ ਅਸਾਧ ਕੋ ਥਾਤ ਇਨਾਂ ਬੋਲਾਂ ਵਿੱਚ ਦੁੱਖ ਹੈ ਇਨਾਂ ਬੋਲਾਂ ਵਿੱਚ ਪ੍ਰਸੰਨਤਾ ਹੈ ਇਨਾਂ ਬੋਲਾਂ ਵਿੱਚ ਮੂਰਖਤਾ ਹੈ ਇਨਾਂ ਬੋਲਾਂ ਵਿੱਚ ਗਿਆਨ ਹੈ ਇਨਾਂ ਬੋਲਾਂ ਵਿੱਚ ਨਫ਼ਰਤ ਹੈ ਇਨਾਂ ਬੋਲਾਂ ਵਿੱਚ ਪ੍ਰੇਮ ਹੈ ਇਸ ਬੋਲ ਵਿੱਚ ਵਿਤਕਰ ਹੈ ਇਸ ਬੋਲ ਵਿੱਚ ਸਮਦ੍ਰਿਸ਼ਟੀ ਹੈ ਬੋਲ ਬਹੁਤ ਕੁਝ ਦੱਸਦੇ ਨੇ ਬੋਲਾਂ ਤੋਂ ਬਹੁਤ ਕੁਝ ਪਤਾ ਚੱਲਦਾ ਹੈ ਮਨੁੱਖ 99ਵੀਂ ਸਦੀ ਸਹਿਮਤਾ ਮੈਂ ਰਾਜੇਨ ਸਨਾਤਨ ਰਿਸ਼ੀਆਂ ਨਾਲ 90% ਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੈ ਅੱਜ ਦੇ ਆਚਾਰੀਆ ਕਹਿੰਦੇ ਨੇ ਘੱਟ ਤੋਂ ਘੱਟ 90% ਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ 10% ਦੀ ਬਾਕੀ ਅੰਦਾਜ਼ਾ ਕੋਈ ਸਿਆਣੇ ਲਾ ਸਕਦੇ ਨੇ ਕੋਈ ਵਿਰਲੇ ਨੇਤਰ ਵੇਖੇ ਇਸ ਦੇ ਮਸਤਕ ਦੇ ਹਾਉ ਭਾਉ ਵੇਖੇ ਪਰ ਇਹ ਹਰ ਬੰਦੇ ਦੀ ਖੇੜ ਨਹੀਂ ਆਉਂਦੀ ਜਿਵੇਂ ਹਰ ਮਨੁੱਖ ਸੈਂਟਿਸਟ ਨਹੀਂ ਆਉਂਦਾ ਤੇ ਪਦਾਰਤ ਦੇ ਗਹਿਰੇ ਤਲ ਦੇ ਚ ਨਹੀਂ ਜਾਂਦਾ ਹਰ ਮਨੁੱਖ ਕੋਈ ਸੰਗੀਤਕਾਰ ਵੀ ਨਹੀਂ ਹੈ ਕਿ ਸੁਰਾਂ ਦੀ ਗਹਿਰਾਈ ਚਲਾ ਜਾਏ ਹਰ ਮਨੁੱਖ ਚਿੱਤਰਕਾਰ ਵੀ ਨਹੀਂ ਆਉਂਦਾ ਕਿ ਰੰਗਾਂ ਦੀ ਬਰੀਕੀ ਨੂੰ ਸਮਝ ਜਾਏ ਯਕੀਨ ਜਾਨੋ ਇੱਕ ਦਰਖਤ ਸਾਨੂੰ ਹਰਾ ਦਿਖਾਈ ਦਿੰਦਾ ਹੈ ਪਰ ਇੱਕ ਚਿੱਤਰਕਾਰ ਨੂੰ ਉਸੇ ਇੱਕ ਦਰਖਤ ਦੇ ਚ ਪਤਾ ਨਹੀਂ ਕਿਤਨੇ ਰੰਗ ਦਿਖਾਈ ਦੇ ਰਹੇ ਨੇ ਉੰਜ ਮੈਨੂੰ ਨਹੀਂ ਪਤਾ ਚੱਲਣਾ ਸੀ ਇੱਕ ਕਵੀ ਹੈ ਅਕਸਰ ਦਾਸ ਦੇ ਨਾਲ ਇੰਡੀਆ ਦੇ ਵਿੱਚ ਵਰਮਣ ਕਰਦਾ ਹੈ ਕਵੀ ਰੋਸ਼ਨ ਕਰਕੇ ਪਿਆਰਾ ਸਿੰਘ ਰੋਸ਼ਨ ਪਰ ਉਹ ਚਿੱਤਰਕਾਰ ਵੀ ਬੜਾ ਗਜ਼ਬ ਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀਆਂ ਹੋਰ ਧਾਰਮਿਕ ਸਥਾਨਾਂ ਦੀਆਂ ਬੜੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਇੱਕ ਦਿਨ ਸ਼ੌਕੀਆ ਤੌਰ ਤੇ ਕਿਦਰ ਮੇਰੀ ਤਸਵੀਰ ਬਣਾ ਕੇ ਲਿਆ ਮੈਂ ਕਿ ਤੂੰ ਤੇ ਬੜਾ ਬਾ ਕਮਾਲ ਆਰਟਿਸਟ ਹੈ ਅਲਵਰ ਦੇ ਪਹਾੜ ਦੇ ਕੋਲ ਇੱਕ ਦਰਖਤ ਉਸ ਨੂੰ ਪਸੰਦ ਆ ਗਿਆ ਕਹਿੰਦਾ ਮੈਂ ਇਹਦੀ ਤਸਵੀਰ ਬਣਾਣੀ ਹੈ ਫੇ ਮੈਂ ਕਿਹਾ ਠੀਕ ਹੈ ਬਣਾ ਕਹਿੰਦਾ ਇੱਥੋਂ ਰੰਗ ਮਿਲ ਜਾਣਗੇ ਮੈਂ ਰੰਗ ਨਹੀਂ ਲਿਆ ਆ ਅੰਮ੍ਰਿਤਸਰ ਤੋਂ ਮੈਂ ਕਿਹਾ ਰੰਗ ਤੈਨੂੰ ਲੈ ਦੇਨੇ ਹਰਾ ਰੰਗ ਤੈਨੂੰ ਚਾਹੀਦਾ ਹੋਣਾ ਕਹਿੰਦਾ ਨਹੀਂ ਗੈਣੀ ਜੀ 10 15 ਰੰਗ ਚਾਹੀਦੇ ਨੇ ਮੈਂ ਕਿਹਾ ਦਰਖਤ ਹਰਾ ਹੈ ਤੇ ਦਰਖਤ ਦੀ ਤਸਵੀਰ ਬਣਾਣੀ ਹੈ ਇਹਨਾਂ ਤੋਂ ਦਰਖਤ ਦਾ ਚਿੱਤਰ ਬਣਾਣਾ ਹੈ ਕਹਿੰਦਾ ਨਹੀਂ ਦਰਖਤ ਵਿੱਚ ਸੈਂਕੜੇ ਰੰਗ ਨੇ ਸੈਂਕੜੇ ਰੰਗ ਨੇ ਮੈਂ ਹੈਰਾਨ ਹੋਇਆ ਦਰਖਤ ਵਿੱਚ ਸੈਂਕੜੇ ਰੰਗ ਸਾਰੇ ਪੱਤੇ ਹਰੇ ਨੇ ਸਾਰੇ ਤਾਂ ਹਰੇ ਹੀ ਐ ਕਹਿੰਦਾ ਨਹੀਂ ਇੰਨਾ ਹਰੇ ਪੱਤਿਆਂ ਵਿੱਚ ਵੀ ਸੈਂਕੜੇ ਤਰ੍ਹਾਂ ਦਾ ਹਰਾ ਰੰਗ ਹੈ ਮੈਨੂੰ ਦੇਣੇ ਪੈਣਗੇ ਇੱਕ ਰੰਗ ਨਾਲ ਗੱਲ ਨਹੀਂ ਬਣੇਗੀ ਤਾਂ ਇੱਕ ਚਿੱਤਰਕਾਰ ਜਿੰਨਾ ਰੰਗਾਂ ਦੀ ਗਹਿਰਾਈ 'ਚ ਜਾਂਦਾ ਹੈ ਆਮ ਮਨੁੱਖ ਨਹੀਂ ਜਾ ਸਕਦਾ ਆ ਮਨੁੱਖ ਤੇ ਦੇਸੇ ਦਾ ਦਰਖਤ ਹਰਾ ਹੈ ਪਰ ਯਕੀਨ ਜਾਣੋ ਕਿਥੇ ਗਹਿਰਾ ਹਰਾ ਹੈ ਕਿਧਰੇ ਫਿੱਕਾ ਹਰਾ ਹੈ ਕਿਧਰੇ ਕੁਝ ਥੋੜਾ ਜਿਹਾ ਜ਼ਰਦੀਮਾਇਲ ਹੈ ਇਹ ਬਹੁਤ ਸਾਰੇ ਰੰਗ ਇੱਕ ਕੋਈ ਦਰਖਤ ਦੇ ਚ ਇੱਕ ਚਿੱਤਰਕਾਰ ਨੂੰ ਦਿਖਾਈ ਦੇ ਸਕਦੇ ਨੇ ਦੂਸਰੇ ਨੂੰ ਨਹੀਂ ਤਾਂ ਜੈਸੇ ਹਰ ਮਨੁੱਖ ਕੋਈ ਚਿੱਤਰਕਾਰ ਨਹੀਂ ਹੁੰਦਾ ਹਰ ਮਨੁੱਖ ਸੰਤਰਾਸ਼ ਨਹੀਂ ਆਉਂਦਾ ਹਰ ਮਨੁੱਖ ਸੰਗੀਤਕਾਰ ਨਹੀਂ ਆਉਂਦਾ ਹਰ ਮਨੁੱਖ ਦਾਰਸ਼ਨਿਕ ਨਹੀਂ ਆਉਂਦਾ ਹਰ ਮਨੁੱਖ ਸੈਂਟਿਸਟ ਨਹੀਂ ਆਉਂਦਾ ਹਰ ਮਨੁੱਖ ਮਨੁੱਖ ਦਾ ਸਿਰਫ ਮੂਹ ਮੱਥਾ ਵੇਖ ਕੇ ਕੁਝ ਨਹੀਂ ਅੰਦਾਜ਼ਾ ਲਾ ਸਕਦਾ ਅਗਰ ਅੰਦਾਜ਼ਾ ਲਾਂਦਾ ਹੈ ਤਾਂ ਕਰੀਬਨ ਕਰੀਬਨ ਗਲਤ ਹੁੰਦੇ ਨੇ ਅਕਸਰ ਲੋਕਾਂ ਦੇ ਕਿਉਂਕਿ ਮਨੁੱਖ ਪ੍ਰਗਟ ਆਉਂਦਾ ਆਪਣੇ ਬਹੁਲਾਂ ਰਾਹੀਂ ਪ੍ਰਾਚੀਨ ॠषि मुनियों ਦੇ ਕਥਨ ਅਨੁਸਾਰ 99% ਅੱਜ ਦੇ ਧਾਰਮਿਕ ਆਚਾਰੀਆ ਕਹਿੰਦੇ ਨੇ 90% மனுਖ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਤੇ ਸ਼ਬਦ ਰਾਹੀਂ ਪ੍ਰਗਟ ਆਉਂਦਾ ਹੈ ਪੂਰੇ ਦਾ ਪੂਰਾ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਤੇ ਜੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਤਾਂ ਬੋਲ ਕਿਹੜੇ ਨੇ ਠਾਕ ਰਮਰਾ ਸਦ ਬੋਲਨთა ਕਦੀ ਚੁੱਪ ਨਹੀਂ ਕਰਦਾ ਥੋੜਾ ਜਿਹਾ ਮੈਂ ਅਰਜ਼ ਕਰਦੇ ਹਾਂ ਈਸ਼ਵਰ ਇੱਕ ਵਿਆਪਕ ਸ਼ਕਤੀ ਹੈ ਸਦਾ ਹੈ ਅਗਰ ਉਹ ਵਿਆਪਕ ਹੈ ਤਾਂ ਫਿਰ ਉਸ ਦਾ ਵੇਖਣਾ ਵਿਆਪਕ ਹੈ ਇਹ ਨਹੀਂ ਕਿ ਗੁਰਦੁਆਰੇ ਚ ਵੇਖਦਾ ਹੈ ਤੇ ਮਸਜਿਦ ਦੇ ਚ ਨਹੀਂ ਦੇਖਦਾ ਮਸਜਿਦ ਦੇ ਚ ਦੇਖਦਾ ਹੈ ਤੇ ਮੰਦਰ ਦੇ ਚ ਨਹੀਂ ਦੇਖਦਾ ਮੰਦਰ ਦੇ ਚ ਦੇਖਦਾ ਹੈ ਤੇ ਬਾਜ਼ਾਰ ਦੇ ਚ ਨਹੀਂ ਦੇਖਦਾ ਜਾਂ ਬਾਜ਼ਾਰ ਦੇ ਚ ਦੇਖਦਾ ਹੈ ਤੇ ਘਰ-ਬਾਰ ਦੇ ਚ ਨਹੀਂ ਦੇਖਦਾ ਵਿਆਪਕ ਹੈ ਉਸ ਦਾ ਵੇਖਣਾ ਵਿਆਪਕ ਹੈ ਉਹਦੀ ਨਜ਼ਰਾਂ ਦੇ ਥੱਲੇ ਸਭ ਕੁਝ ਹੈ ਬੇਖਤ ਸੋਨਤ ਸਦਾ ਹੈ ਸੰਗੇ ਸਰੀਰ ਮੇਰਾ ਸੀਮਤ ਹੈ ਤੁਹਾਡਾ ਸੀਮਤ ਹੈ ਤੁਸੀਂ ਆਪਣੇ ਘਰ ਤੋਂ ਇੱਥੇ ਆਇਓ ਤਾਂ ਹੁਣ ਮੈਂ ਅਰਸ ਕਰਾਂ ਅੱਖਾਂ ਇੱਥੇ ਕੰਮ ਕਰ ਰਹੀਆਂ ਨੇ ਜਾਂ ਕੋਈ ਮਨੁੱਖ ਇੱਥੇ ਨਹੀਂ ਆ ਸਕਦਾ ਮੈਂ ਇੱਥੇ ਆ ਗਿਆ ਮੈਂ ਆਪਣੀ ਅੱਖਾਂ ਘਰ ਛੋੜ ਕੇ ਆ ਗਿਆ ਆਪਣੇ ਕਮਰੇ ਦੇ ਵਿੱਚ ਰੱਖ ਕੇ ਆ ਗਿਆ ਮਨੁੱਖ ਜਿੱਥੇ ਹੈ ਉਹਦੀਆਂ ਅੱਖਾਂ ਉੱਥੇ ਨੇ ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸਦੀਆਂ ਅੱਖਾਂ ਵਿਆਪਕ ਨੇ ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸ ਦਾ ਬੋਲ ਵਿਆਪਕ ਹੈ। ਅਗਰ ਈਸ਼ਵਰ ਵਿਆਪਕ ਹੈ ਤਾਂ ਉਸ ਦੀ ਸਰੋਤ ਵਿਆਪਕ ਹੈ, ਉਹਦਾ ਸੁਣਨਾ ਵੀ ਵਿਆਪਕ ਹੈ। ਇਹ ਨਹੀਂ ਕਿ ਇੱਕ ਥਾਂ ਤੇ ਸੁਣਦਾ ਪਿਆ, ਤਾਂ ਫਿਰ ਜਿਸ ਥਾਂ ਤੇ ਸੁਣਦਾ ਪਿਆ ਉੱਥੇ ਹੀ ਹੈ ਰੱਬ, ਬਾਕੀ ਥਾਵਾਂ ਤੇ ਨਹੀਂ ਹੈ। ਫਿਰ ਜਿੱਥੇ ਉਹ ਵੇਖਦਾ ਪਿਆ ਉੱਥੇ ਹੀ ਹੈ, ਬਾਕੀ ਥਾਵਾਂ ਤੇ ਨਹੀਂ ਹੈ। ਜੈਸੇ ਮਨੁੱਖ ਬਾਰੇ ਕਹਿ ਸਕਦੇ ਆ। ਜਿੱਥੇ ਇਸ ਨੂੰ ਸੁਣਾਈ ਦੇ ਰਿਹਾ, ਬਸੇ ਮਨੁੱਖ ਉੱਥੇ ਹੀ ਹੈ। ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ ਜਿੱਥੇ ਵੇਖਦਾ ਪਿਆ ਬਸ ਉੱਥੇ ਹੀ ਹੈ ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ ਗਿਆਨ ਇੰਦਰੇ ਮਨੁੱਖ ਦੇ ਕੋਲ ਬੜੇ ਸੀਮਤ ਨੇ ਕਿਉਂਕਿ ਮਨੁੱਖ ਆਪ ਸੀਮਤ ਹੈ ਇਹਦਾ ਕਦ ਬੁੱਤ ਨਾ ਪਿਆ ਜਾ ਸਕਦਾ ਇਸ ਦੀ ਸਾਰੀ ਸ਼ਕਤੀ ਨਾਪੀ ਜਾ ਸਕਦੀ ਹੈ ਵਿਚਾਰਕ ਤੇ ਐਸਾ ਕਹਿੰਦੇ ਨੇ ਮਨੁੱਖ ਦੀ ਵਿਚਾਰ ਸ਼ਕਤੀ ਨੂੰ ਵੀ ਨਾ ਪਿਆ ਜਾ ਸਕਦਾ ਹੈ ਸੋਚ ਸ਼ਕਤੀ ਨੂੰ ਵੀ ਨਾ ਪਿਆ ਜਾ ਸਕਦਾ ਕਿਤਨਾ ਕੁ ਸੋਚ ਸਕਦਾ ਕਿਤਨਾ ਕੁ ਵਿਚਾਰ ਸਕਦਾ ਇਹਦੇ ਵਿਚਾਰ ਕਿੱਥੇ ਤੱਕ ਜਾ ਸਕਦੇ ਹਨ ਆਖਿਰ ਮਨੁੱਖ ਥੱਕਦਾ ਹੈ ਟੁੱਟਦਾ ਹੈ ਇੱਕ ਸੈਂਟਿਸਟ ਵੀ ਖੋਜ ਕਰ ਕਰਕੇ ਥੱਕਦਾ ਹੈ ਤੇ ਥਕਾਵਟ ਇਸ ਗੱਲ ਦਾ ਸਬੂਤ ਹੈ ਹੁਣ ਮੈਂ ਅੱਗੇ ਕੰਮ ਨਹੀਂ ਕਰ ਸਕਦਾ ਨਹੀਂ ਸੋਚ ਸਕਦਾ ਇਸ ਤੋਂ ਅੱਗੇ ਮੇਰੀ ਸੋਚ ਨਹੀਂ ਜਾਂਦੀ ਬ੍ਰਹਮੇ ਨੇ हट किया कि जो कुछ भी जगत देच है ईश्वर तो प्रगट होया मैं सब कुछ लिखत आना है और सब कुछ जगत का ही रूप नहीं बयान में करना जिथों जगत आया है वो भी सारे का सारा मैं लिखना है अपनी लेखनी चलना है अपने बोलना च लैना है अपनी लिखत है केंद्र ने ਸਰੋਤਿਆਂ ਦੀ ਮਹਿਫਿਲ ਦੇ ਤੇ ਸਰੋਤੇ ਸੰਦੇਵ ਤੇ ਦੇਵਤੇ ਤੋਂ ਮੁਰਾਦ ਗਿਆਨੀਆਂ ਦੀ ਮਹਿਫਿਲ ਸੀ ਦੇਵਤਾ ਕਹਿੰਦੇ ਜਿੱਥੇ ਗਿਆਨ ਦਾ ਦੀਵਾ ਜਲ ਗਿਆ ਤੇ ਇਹ ਗਿਆਨੀਆਂ ਚ ਕਥਾ ਕਰਦਾ ਸੀ ਦੇਵਤਿਆਂ ਚ ਕਥਾ ਕਰਦਾ ਸੀ ਔਰ ਇਸ ਦੀ ਇੱਕ ਹੱਟ ਸੀ ਇਹਦੀ ਇੱਕ ਜ਼ਿੱਦ ਸੀ ਜਿੱਥੇ ਕੋਈ ਸਰੋਤਾ ਨਹੀਂ ਮੈਂ ਉੱਥੇ ਨਹੀਂ ਬੋਲਣਾ ਇੱਕ ਦਿਨ ਸ਼ਿਵ ਜੀ ਨੇ ਸਾਫ਼ ਕਹਿ ਦਿੱਤਾ ਸੀ ਇਹ ਸਾਰੇ ਸਰੋਤੇ ਹੀ ਤੇ ਨੇ ਆਏ ਨੇ ਤੁਹਾਨੂੰ ਸੁਣਨ ਲਈ ਕੰਨ ਨਹੀਂ ਕੋਈ ਵੀ ਸਰੋਤਾ ਨਹੀਂ ਸਭ ਦੀ ਆਪਣੀ ਆਪਣੀ ਕਾਮਨਾ ਹੈ ਸਭ ਦੀ ਆਪਣੀ ਆਪਣੀ ਵਾਸ਼ਨਾ ਹੈ ਹਰ ਮਨੁੱਖ ਆਪਣੀ ਕਾਮਨਾ ਨੂੰ ਸੁਣ ਰਿਹਾ ਹੈ ਹਰ ਮਨੁੱਖ ਆਪਣੀ ਵਾਸ਼ਨਾ ਨੂੰ ਸੁਣ ਰਿਹਾ ਹੈ ਹਰ ਮਨੁੱਖ ਆਪਣੀ ਸਮੱਸਿਆ 'ਚ ਉਲਝਿਆ ਹੋਇਆ ਹੈ ਮੈਨੂੰ ਸਰੋਤੇ ਚਾਹੀਦੇ ਨੇ ਪਰ ਸਰੋਤੇ ਤੁਸੀਂ ਦੋ ਸ਼ਿਵ ਜੀ ਤੇ ਵਿਸ਼ਨੂੰ ਇੱਕ ਸ਼ਿਵ ਪੁਰਾਣ ਦੀ ਕਥਾ ਹੈ ਤੁਸੀਂ ਦੋ ਤੇ ਦੋਹਾਂ ਨੂੰ ਸੁਣਾਣਾ ਮੈਂ ਮੁਨਾਸਬ ਨਹੀਂ ਸਮਝਦਾ ਕਿਉਂਕਿ ਜੋ ਮੈਂ ਸੁਣਾਣਾ ਹੈ ਤੁਸੀਂ ਜਾਣਦੇ ਹੋ ਫਜ਼ੂਲ ਵਕਤ ਜ਼ਾਇਆ ਕਰਨਾ ਜੋ ਕੁਝ ਮੈਂ ਕਹਿਣਾ ਹੈ ਉਹ ਤੁਹਾਡੀ ਲੋੜ ਨਹੀਂ ਤੇ ਜਿਨ੍ਹਾਂ ਦੀ ਲੋੜ ਹੈ ਉਹ ਲੋੜ ਲੈ ਕੇ ਆਏ ਨਹੀਂ ਬ੍ਰਹਮੇ ਦੇ ਬੋਲ ਮੈਂ ਜੋ ਕੁਝ ਬੋਲਣਾ ਹੈ ਇਹ ਸ਼ਿਵ ਜੀ ਇਹ ਤੁਹਾਡੀ ਲੋੜ ਨਹੀਂ ਹੈ ਕਿਉਂਕਿ ਜੋ ਕੁਝ ਮੈਂ ਕਹਿਣਾ ਹੈ ਉਹ ਤੁਹਾਡੇ ਕੋਲ ਹੈ ਜੋ ਕੁਝ ਮੈਂ ਕਹਿਣਾ ਹੈ ਉਹ ਵਿਸ਼ਨੂ ਕੋਲ ਹੈ ਮੈਂ ਆਨੰਦ ਦੀ ਗੱਲ ਕਰਨੀ ਹੈ ਪ੍ਰੇਮ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਮੈਂ ਬੈਰਾਗ ਦੀ ਗੱਲ ਕਰਨੀ ਹੈ ਤਿਆਗ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਮੈਂ ਸਬਰ ਦੀ ਗੱਲ ਕਰਨੀ ਹੈ ਸੰਤੋਖ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਮੈਂ ਸ਼ੁੱਧ ਹਿਰਦੇ ਦੀ ਗੱਲ ਕਰਨੀ ਹੈ ਗਿਆਨ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਅਵੇ ਮੈਂ ਖਪਾਂ ਫਜ਼ੂਲ ਵਕਤ ਜ਼ਾਇਆ ਕਰਨਾ ਸਰੋਤੇ ਕੋਈ ਨਹੀਂ ਕਦਨ ਸੈਕੜਾਂ ਦਾ ਇਕੱਠ ਸੀ ਬ੍ਰਹਮੇ ਨੇ ਜੇਦ ਕੀਤੀ ਨਹੀਂ ਸਰੋਤੇ ਆਉਣਗੇ ਸੁਣਾਵਾਗਾ ਧੁਗਾਥਾ ਹੈ ਦੇਵਤਿਆਂ ਦੇ ਚ ਕਥਾ ਕਰਦਾ ਸੀ ਬਾਉ ਗਿਆਨੀਆਂ ਦੇ ਚ ਕਥਾ ਕਰਦਾ ਸੀ ਜੋ ਗਿਆਨ ਨੂੰ ਸੁਣ ਸਕਦੇ ਸਨ ਪ੍ਰੇਮ ਨੂੰ ਸੁਣ ਸਕਦੇ ਸਨ ਇਤਨੀ ਤਾਬਸੀ ਉਹਨਾਂ ਦੇ ਵਿੱਚ ਇਤਨੀ ਹਿੰਮਤ ਸੀ ਉਹਨਾਂ ਦੇ ਵਿੱਚ ਇਹਨਾਂ ਸਾਰਿਆਂ ਸਰੋਤਿਆਂ 'ਚ ਇੱਕ ਦਿਨ ਬ੍ਰਹਮਾ ਕਹਿੰਦਾ ਮੈਂ ਉਹ ਕੁਝ ਲਿਖਣਾ ਚਾਹੁੰਦਾ ਕਿ ਸਭ ਕੁਝ ਮੇਰੀ ਲੇਖਣੀ 'ਚ ਆ ਜਾਏ ਮੈਂ ਉਹ ਕੁਝ ਕਹਿਣਾ ਚਾਹੁੰਦਾ ਕਿ ਸਭ ਕੁਝ ਮੇਰੇ ਕਹਿਣੇ 'ਚ ਆ ਜਾਏ ਮੇਰੇ ਕਹਿਣੇ ਤੋਂ ਬਾਹਰ ਕੁਝ ਵੀ ਨਾ ਹੋਵੇ ਮੇਰੀ ਲੇਖਣੀ ਤੋਂ ਬਾਹਰ ਕੁਝ ਵੀ ਨਾ ਹੋਵੇ ਵਿਸ਼ਨੂੰ ਨੇ ਕਿਹਾ ਲੈ ਮੈਂ ਤੈਨੂੰ ਅਸੀਸ ਦੇਣਾ ਕਿ ਤੈਨੂੰ ਸਫਲਤਾ ਮਿਲੇ ਮੈਂ ਤੈਨੂੰ ਅਸੀਸ ਦੇਣਾ ਸ਼ਿਵ ਜੀ ਹੱਥ ਜੋੜ ਕੇ ਕਹਿਣ ਲੱਗੇ ਬ੍ਰਹਮਾ ਚਲੋ ਪਤਾ ਚਲ ਜਾਏਗਾ ਕਿ ਅਕਲ ਤੁਹਾਡੀ ਕਿਤਨੀ ਵਿਸਤਾਰ ਧਾਰਨ ਕਰ ਸਕਦੀ ਹੈ ਕਿੰਨਾ ਕੁਝ ਤੁਹਾਡੀ ਅਕਲ ਦੇ ਚ ਆ ਸਕਦਾ ਹੈ ਇਹ ਭਾਂਡਾ ਕਿੰਨਾ ਕੁ ਵੱਡਾ ਹੈ ਤੁਹਾਡੀ ਬੁੱਧੀ ਦਾ ਇਹ ਭਾਂਡਾ ਕਿੰਨਾ ਕੁ ਵੱਡਾ ਹੈ ਇਹ ਸਭ ਕੁਝ ਆ ਜਾਏਗਾ ਜਿਸ ਦਿਨ ਆਵੇਗਾ ਮੈਂ ਉਸ ਦਿਨ ਆਸ਼ੀਰਵਾਦ ਤੁਹਾਨੂੰ ਦੇਵਾਂਗਾ ਅੱਜ ਨਹੀਂ ਸ਼ਿਵ ਜੀ ਇੰਜ ਕਹਿੰਦਾ ਜਿਸ ਦਿਨ ਸਭ ਕੁਝ ਤੁਹਾਡੇ ਅਕਲ ਦੇ ਭਾਂਡੇ ਦੇ ਚ ਆ ਜਾਏਗਾ ਮੈਂ ਉਸ ਦਿਨ ਤੁਹਾਨੂੰ ਅਸੀਸ ਦਿਆਂਗਾ। ਵਿਸ਼ਨੂੰ ਕਹਿੰਦਾ ਮੇਰਾ ਆਸ਼ੀਰਵਾਦ ਤੂੰ ਆਪਣੇ ਕੰਮ ਦੇ ਸਫਲ ਹੋਵੇਂ। ਬੁੱਢਾ ਹੋ ਗਿਆ। ਖੋਜ ਕਰਦਿਆਂ ਕਰਦਿਆਂ ਬਿਰਧ ਹੋ ਗਿਆ। ਅੱਖਾਂ ਜਵਾਬ ਦੇਣ ਲੱਗ ਪਈਆਂ। ਕਾਫੀ ਬਜ਼ੁਰਗ ਹੋਇਆ।